ਆਹ ਨਾਕਾ ਲੱਗਾ, ਉਹ ਚੌਂਕ ਕਿੰਨਾ ਕੁ ਦੂਰ ਹੈਗਾ, ਇੱਥੋਂ ਵਾਰਦਾਤ ਹੋ ਜਾਂਦੀ ਹੈ, ਡੇਲੀ ਵਾਰਦਾਤ ਹੁੰਦੀ ਹੈ, ਨਿੱਤ ਲੁੱਟ ਖੋਹ ਹੋ ਰਹੀ ਹੈ। ਕਿੱਥੇ ਨੇ ਉਹ ਬੰਦੇ? ਕੀ ਗੱਲ, ਪੁਲਿਸ ਨੂੰ ਕਾਬੂ ਨਹੀਂ ਆਉਂਦਾ?
ਪੁਲਿਸ ਕਹਿੰਦਾ ਜੀ ਫਲੈਗ ਮਾਰਚ ਵੀ ਕਰਦੇ ਆ।
ਕਿੱਥੇ ਫਲੈਗ ਮਾਰਚ? ਮੈਨੂੰ ਨਜ਼ਰ ਨਹੀਂ ਆਇਆ। ਮੈਨੂੰ ਆ ਕੇ ਖੁੱਲੀ ਬਹਿਸ ਕਰ ਲੈਣ ਮੇਰੇ ਨਾਲ ਆ ਕੇ ਕਿਤੇ ਵੀ। ਐਮਐਲਏ ਜਿਹੜਾ ਕਹਿੰਦਾ ਮੈਂ ਬਦਲਾਵ ਲਿਆਉਂਦਾ, ਦੇਣ ਜਵਾਬ ਇੱਥੇ ਬੰਦਿਆਂ ਦਾ। ਇਹ ਬੰਦੇ ਦਾ ਖੋਹ ਹੋਇਆ, ਕੌਣ ਦੇਗਾ? ਕੌਣ ਦੇਗਾ, ਮੈਨੂੰ ਦੱਸ ਦਿਓ ਨਾ, ਕੋਈ ਦੇਣ ਵਾਲਾ ਹੈਗਾ ਜਾਂ? ਇਹ ਬੰਦੇ ਨੇ ਇੱਥੋਂ ਰੋਟੀ ਖਾਣੀ, ਆਪਾਂ ਵੀ ਇੱਥੋਂ ਖਾਣੀ। ਜੇ ਸਾਡੇ ਨਾਲ ਡੇਲੀ ਵਾਰਦਾਤ ਹੋਏਗੀ, ਆਪਾਂ ਕਿੱਥੇ ਜਾਣਾ?
ਤੇ ਪੈਸੇ।
ਪੈਸੇ ਕਿੰਨੇ ਗਏ?
ਪੈਸੇ 1500, 1400-1500 ਰੁਪਇਆ ਹੋਊਗਾ।
ਆਸ਼ੀਸ਼ ਕਪਿਲਾ, ਸਨ ਆਫ ਮਨੋਜ ਕੁਮਾਰ। ਠੀਕ ਹੈ ਜੀ, ਮੈਂ ਜ਼ਮੈਟੋ 'ਤੇ ਕੰਮ ਕਰਦਾ ਵਾਂ। ਸਾਡੇ ਨਾਲ ਦੇਖੋ ਨਾ, ਇੰਨੇ ਬੰਦੇ ਆ, ਡੇਲੀ ਵਾਰਦਾਤਾਂ ਹੋ ਰਹੀਆਂ, ਕਦੀ ਰਾਮ ਤੀਰਥ ਰੋਡ ਹੋ ਰਹੀ, ਮਜੀਠੇ ਹੋ ਰਹੀ ਹੈ। ਇਹ ਪੋਸ਼ ਏਰੀਆ, ਠੀਕ ਹੈ ਨਾ, ਨੂੰ ਕੋਡ ਆਫ ਕੰਡਕਟ ਲੱਗਾ ਹੋਇਆ, ਇਲੈਕਸ਼ਨ ਵਾਲਾ ਟਾਈਮ। ਕਿੱਥੇ ਹੈ ਸਰਕਾਰ, ਕਿੱਥੇ ਹੈ ਪੁਲਿਸ, ਕਿੱਥੇ ਉਹ ਐਮਐਲਏ, ਕਿੱਥੇ ਹੈ ਸਰਕਾਰਾਂ ਜਿਹੜੀਆਂ ਕਹਿੰਦੀਆਂ ਸੀ ਅਸੀਂ ਬਦਲਾਅ ਲਿਆਵਾਂਗੇ? ਕੋਈ ਬਦਲਾਅ ਨਹੀਂ ਹੋ ਰਿਹਾ। ਨਿਰਾ ਸਾਡੇ ਬੰਦਿਆਂ ਨਾਲ ਲੁੱਟ ਖੋਹ ਹੋ ਰਹੀ ਹੈ, ਨਿੱਤ ਨਵੇਂ ਬੰਦਿਆਂ ਨਾਲ ਖੋਹ ਹੋ ਜਾਂਦੀ, ਚਾਹੇ ਡਿਲਿਵਰੀ ਬੋਏ ਕੋਈ ਵੀ ਹੋਵੇ, ਠੀਕ ਹੈ। ਰੋਜ਼ ਸਾਡੇ ਨਾਲ ਵਾਰਦਾਤਾਂ ਹੁੰਦੀਆਂ। ਅਸੀਂ ਕਿਹਨੂੰ ਜਾ ਕੇ ਕਹੀਏ ਫਿਰ? ਇਹਨਾਂ ਨੂੰ ਕਹੀਏ ਤੇ ਇਹ ਕਿ ਕਹਿੰਦੇ ਜੀ ਪੁਲਿਸ ਕੰਮ ਕਰ ਰਹੀ। ਕਾਹਦੀ ਪੁਲਿਸ ਕੰਮ ਕਰ ਰਹੀ? ਜਵਾਬ ਦੇਣ ਮੈਨੂੰ ਇੱਥੇ ਆ ਕੇ। ਆਹ ਨਾਕਾ ਲੱਗਾ, ਉਹ ਚੌਂਕ ਕਿੰਨਾ ਕੁ ਦੂਰ ਹੈਗਾ, ਇੱਥੋਂ ਵਾਰਦਾਤ ਹੋ ਜਾਂਦੀ ਹੈ, ਡੇਲੀ ਵਾਰਦਾਤ ਹੁੰਦੀ ਹੈ, ਨਿੱਤ ਲੁੱਟ ਖੋਹ ਹੋ ਰਹੀ ਹੈ। ਕਿੱਥੇ ਨੇ ਉਹ ਬੰਦੇ? ਕੀ ਗੱਲ, ਪੁਲਿਸ ਨੂੰ ਕਾਬੂ ਨਹੀਂ ਆਉਂਦਾ?
ਪੁਲਿਸ ਕਹਿੰਦਾ ਜੀ ਫਲੈਗ ਮਾਰਚ ਵੀ ਕਰਦੇ ਆ।
ਕਿੱਥੇ ਫਲੈਗ ਮਾਰਚ? ਮੈਨੂੰ ਨਜ਼ਰ ਨਹੀਂ ਆਇਆ। ਮੈਨੂੰ ਆ ਕੇ ਖੁੱਲੀ ਬਹਿਸ ਕਰ ਲੈਣ ਮੇਰੇ ਨਾਲ ਆ ਕੇ ਕਿਤੇ ਵੀ। ਐਮਐਲਏ ਜਿਹੜਾ ਕਹਿੰਦਾ ਮੈਂ ਬਦਲਾਵ ਲਿਆਉਂਦਾ, ਦੇਣ ਜਵਾਬ ਇੱਥੇ ਬੰਦਿਆਂ ਦਾ। ਇਹ ਬੰਦੇ ਦਾ ਖੋਹ ਹੋਇਆ, ਕੌਣ ਦੇਗਾ? ਕੌਣ ਦੇਗਾ, ਮੈਨੂੰ ਦੱਸ ਦਿਓ ਨਾ, ਕੋਈ ਦੇਣ ਵਾਲਾ ਹੈਗਾ ਜਾਂ? ਇਹ ਬੰਦੇ ਨੇ ਇੱਥੋਂ ਰੋਟੀ ਖਾਣੀ, ਆਪਾਂ ਵੀ ਇੱਥੋਂ ਖਾਣੀ। ਜੇ ਸਾਡੇ ਨਾਲ ਡੇਲੀ ਵਾਰਦਾਤ ਹੋਏਗੀ, ਆਪਾਂ ਕਿੱਥੇ ਜਾਣਾ?
ਪੁਲਿਸ ਨੂੰ ਕੰਮ ਵੀ ਰਾਤ ਦਾ ਹੈਗਾ।
ਅਸੀਂ ਭਾਈ 24 ਘੰਟੇ ਕੰਮ ਕਰਦੇ ਹਾਂ, ਮਤਲਬ ਕਿ ਸਾਡੇ ਨਾਲ ਵਾਰਦਾਤਾਂ ਡੇਲੀ ਆਉਣਗੀਆਂ, ਅਸੀਂ ਕੰਮ ਅਨਸੇਫ ਏਰੀਆ ਚੱਲ ਜੇ, ਆਪਾਂ ਫੇਰ ਵੀ ਜਾਂਦੇ, ਕੋਈ ਗੱਲ ਨਹੀਂ, ਸਾਡਾ ਕੰਮ ਹੈਗਾ, ਠੀਕ ਹੈ।
ਤੁਹਾਨੂੰ ਅਨਸੇਫ ਏਰੀਆ ਭੇਜੇ ਜਾਂਦਾ।
ਜੇ ਨਾ ਕਰੀ ਸਾਡਾ ਇਨਸੈਂਟਿਵ ਮਰ ਜਾਂਦੇ, ਆਪਾਂ ਕੰਮ ਕਰਦੇ ਹਾਂ।
ਮਜੀਠੇ ਦੇ ਆਰਡਰ ਪੈਂਦੇ ਰਾਤ ਨੂੰ।
ਪਰ ਤੁਸੀਂ ਦੇਖੋ ਨਾ, ਇੰਨਾ ਬੰਦਾ ਹੈਗਾ ਵਾ, ਇੰਨੇ ਬੰਦਿਆਂ ਚੋਂ ਕਿੰਨੀਆਂ ਵਾਰੀ ਵਾਰਦਾਤਾਂ ਹੋਈਆਂ ਹੋਈਆਂ ਤੇ ਨਾ ਨੂੰ ਕਹਿੰਦੇ ਜੀ ਆਪਾਂ ਫਲੈਗ ਮਾਰਚ ਕੱਢਦੇ ਹਾਂ। ਕਿੱਥੇ ਕੱਢਦੇ? ਕਿੱਥੇ ਪੁਲਿਸ ਦੀ ਚੈਕਿੰਗ ਨਾ ਗਏ, ਦੱਸੋ ਮੈਨੂੰ ਨਾ ਕੇ।
ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਦਿੱਤੀ ਹੈ, ਪਰ ਮੈਨੂੰ ਇੱਕ ਗੱਲ ਜਾਣਨਾ ਯਾਰ, ਬੰਦੇ ਫੜਨ, ਸਾਡੇ ਬੰਦਿਆਂ ਨੂੰ ਇਨਸਾਫ ਚਾਹੀਦਾ, ਸਿੱਧੀ ਗੱਲ ਜੇ। ਹੁਣ ਇਸ ਤੋਂ ਉੱਤੇ ਇਲਾਵਾ ਕੋਈ ਕੰਮ ਨਹੀਂ ਗਾ ਜੇ। ਇਹ ਇਲੈਕਸ਼ਨ ਦਾ ਟਾਈਮ ਹੈ, ਆ ਜਾਂਦੇ ਐਮਐਲਏ ਚੁੱਕ ਕੇ ਆ ਜਾਂਦਾ ਜੀ ਸਾਨੂੰ ਇਹ ਬਾਹਰੋਂ। ਕਿਸ ਕਰਕੇ? ਇਹ ਜਿੰਨੇ ਬੰਦੇ ਕੰਮ ਕਰਦੇ, ਉਹਨਾਂ ਨਾਲ ਡੇਲੀ ਵਾਰਦਾਤਾਂ ਹੁੰਦੀਆਂ, ਉਹ ਕਿੱਥੇ ਜਵਾਬ ਦੇਣ, ਦੱਸੋ ਮੈਨੂੰ? ਇਹ ਬੰਦੇ ਕਿੱਥੇ ਜਾਣਗੇ? ਹੁਣ ਮੈਂ ਹੀ ਕੰਮ ਕਰਦਾ, ਮੇਰੀ 700-800 ਬਚਦਾ ਹੈਗਾ, ਜਦੋਂ ਮੈਂ ਮੋਟਰਸਾਈਕਲ ਹੀ ਮੇਰਾ ਚੋਰੀ ਹੋ ਗਿਆ, ਮੈਂ ਕੀ ਖਾਵਾਂਗਾ ਤੇ ਘਰੇ ਕੀ ਦੇਵਾਂਗਾ?
ਜੇ ਆਪਾਂ ਕੋਈ ਸੈਲਫ ਡਿਫੈਂਸ ਤੇ ਡੰਡਾ ਵੀ ਰੱਖ ਲਈਏ ਨਾ, ਸਾਨੂੰ ਉਹ ਵੀ ਤੰਗ ਕੀਤਾ ਜਾਂਦਾ ਹੈ ਕਿ ਤੁਸੀਂ ਇਹ ਰੱਖਿਆ ਕਿਉਂ, ਕਿਸ ਕੰਮ ਵਾਸਤੇ ਰੱਖਿਆ, ਉਹਦਾ ਜਵਾਬ ਸੌ ਜਵਾਬ ਦਿਓ। ਜੇ ਆਪਾਂ ਸੈਲਫ ਡਿਫੈਂਸ ਵਾਸਤੇ ਖੜੀਏ ਹੋਈਏ ਤਾਂ ਵੀ ਸਾਨੂੰ ਜਵਾਬ ਹੈ, ਨਾ ਕਰੀਏ ਤਾਂ ਵੀ ਜਵਾਬ। ਮਤਲਬ ਕਿ ਫਸਣਾ ਆਪਾਂ ਹੀ ਹੈ ਹਰ ਜਗ੍ਹਾ, ਠੀਕ ਆ, ਹਰ ਜਗ੍ਹਾ ਆਪਾਂ ਹੀ ਮਰੀਏ। ਕੀ ਗੱਲ, ਫੂਡ ਡਿਲੀਵਰੀ ਵਾਲੇ ਇਨਸਾਨ ਨਹੀਂ ਹੈਗੇ ਕਿ ਜਿਹੜਾ ਮਰਜ਼ੀ ਆਵੇ ਫੂਡ ਡਿਲੀਵਰੀ ਨੂੰ ਹੱਥ ਪਾ ਕੇ ਲੈ ਜਾਏ ਬੰਦੇ ਨੂੰ? ਕੀ ਗੱਲ, ਉਹਨਾਂ ਦੇ ਪਰਿਵਾਰ ਨਹੀਂ ਹੈਗੇ? ਜਿਹੜੇ ਬੰਦੇ ਖੋਹ ਕਰਨ ਵਾਲੇ ਉਹਨਾਂ ਨੂੰ ਨਹੀਂ ਨਜ਼ਰ ਆਉਂਦਾ ਕਿ ਇਹ ਬੰਦੇ ਕਿੰਨੀ ਮਿਹਨਤ, ਆਪਾਂ 24 ਘੰਟੇ ਮਿਹਨਤ ਕਰ ਰਹੇ ਹਾਂ, ਗਰਮੀਆਂ 'ਚ ਮਿਹਨਤ ਕਰਦੇ, ਧੁੱਪੇ ਤੱਕ ਲੱਗੇ ਰਹਿੰਦੇ, ਕਿਸ ਕਰਕੇ? ਆਪਣਾ ਪਰਿਵਾਰ ਪਾਲਣਾ। ਤੇ ਸਰ ਇਹ ਆਮ ਦਾਤਰ ਵੇਖੋ ਨਾ, ਪੋਸ਼ ਏਰੀਆ, ਹਥਿਆਰ ਲੈ ਕੇ ਆਣਾ, ਪੁਲਿਸ ਕਹਿੰਦੀ ਜੀ ਆਪਾਂ ਕਾਬੂ ਕਰ ਰਹੇ ਹਾਂ। ਕਿੱਥੇ ਕਾਬੂ ਕੀਤਾ ਮੈਨੂੰ ਦੱਸੋ? ਸਰ ਇਹ ਆਮ ਹਥਿਆਰ ਲੈ ਕੇ ਆਏ, ਆਖਿਰ ਉਹ ਕਿਸੇ ਨਾ ਕਿਸੇ ਰਸਤੇ ਆਏ ਨਾ, ਕੋਈ ਬਾਹਰੋਂ ਤੇ ਨਹੀਂ ਆਏ ਉੱਡ ਕੇ, ਇੱਥੋਂ ਹੀ ਆਏ ਨਾ। ਕੀ ਗੱਲ, ਨਾਕੇ ਨਹੀਂ ਗਏ ਪੁਲਿਸ ਦੇ? ਕਿੱਥੇ ਨਾਕੇ ਲੱਗੇ ਮੈਨੂੰ ਦੱਸ ਦੇਣ। ਸੀਸੀਟੀਵੀ ਕੈਮਰੇ ਨਾਲ ਉਹਨੂੰ ਨਜ਼ਰ ਨਹੀਂ ਆ ਰਿਹਾ। ਕਿੱਡੀ ਕੁ ਵੱਡੀ ਗੱਲ ਹੈ ਕਿ ਦੱਸੋ ਨਾ ਮੈਨੂੰ ਪੁਲਿਸ ਵਾਸਤੇ।
ਹਾਂਜੀ ਸਰ, ਕੀ ਮਾਮਲਾ?
ਇਹ ਜੀ ਮਿਤੀ 19/4/24 ਨੂੰ ਇੱਕ ਹਰਦੀਪ ਸਿੰਘ ਨਾਂ ਦਾ ਇੱਕ ਡਿਲੀਵਰੀ ਬੋਏ ਹੈ, ਜਿਹੜਾ ਕਿ ਗ੍ਰੀਨ ਸਿਟੀ ਛੇਹਰਟਾ ਦੇ ਵਿੱਚ ਆਪਣੀ ਕੋਈ ਡਿਲੀਵਰੀ ਦੇਣ ਆਇਆ ਸੀਗਾ। ਉਹਦੇ ਕੋਲੋਂ ਦੋ ਅਣਪਛਾਤੇ ਜਿਹੜੇ ਵਿਅਕਤੀ ਹੈ, ਉਹ ਕਰੀਬ 15,000 ਦੀ ਨਗਦੀ ਗਨ ਪੁਆਇੰਟ 'ਤੇ ਖੋਹ ਕੇ ਲੈ ਗਏ ਸੀਗੇ। ਇਹਨੂੰ ਡੂੰਘਾਈ ਦੇ ਨਾਲ ਤਫਤੀਸ਼ ਕਰਦੇ ਹੋਏ ਇਹਦੇ ਸੰਬੰਧ ਵਿੱਚ FIR number 71 379 ਵੀ PS Chheharta 'ਚ ਦਰਜ ਕੀਤੀ ਗਈ ਔਰ ਉਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੇ ਹੈ ਦੋ ਵਿਅਕਤੀ, ਸੁਰਜੀਤ ਸਿੰਘ ਏਲੀਅਸ ਗੋਲਡੀ, ਜਿਹੜਾ ਕਿ ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ, ਅਤੇ ਬਚਨ ਸਿੰਘ ਸਨ of Amrik Singh, ਜਿਹੜਾ ਕਿ ਮਾਨਾਵਾਲਾ, ਹੁਣ ਬਾਸਰ ਕੇ ਗਿੱਲਾ ਪਿੰਡ 'ਚ ਰਹਿੰਦਾ। ਇਹ ਦੋਨੇ ਜਿਹੜੇ ਹੈ, ਇਹ ਦੋਨੇ ਫਿਗਰ ਹੋਏ, ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਦੇ ਕੋਲੋਂ ਇੱਕ 32 ਬੋਰ ਜਿਹੜਾ ਵਾ, 32 ਬੋਰ ਦਾ ਲਾਇਸੈਂਸੀ ਪਿਸਟਲ ਬਰਾਮਦ ਕੀਤਾ ਗਿਆ, ਨਾਲ ਪੰਜ ਜਿੰਦਾ ਰੌਂਦ, ਇੱਕ ਜਿਹੜਾ ਬੈਗ ਹੈ ਜਿਹੜਾ ਖੋਹਿਆ ਸੀਗਾ, ਉਹ ਬੈਗ ਵਿਦ ਜਿਹੜੀ ਹੈ 6800 ਰੁਪਈਆ ਜਿਹੜੀ ਰਿਕਵਰੀ ਇਹਨਾਂ ਕੋਲ ਬਰਾਮਦ ਕੀਤੀ ਗਈ ਹੈ ਤੇ ਮੋਟਰਸਾਈਕਲ ਡਿਸਕਵਰ ਜਿਹੜਾ ਇਹਨਾਂ ਨੇ ਉਹਦੇ ਵਿੱਚ ਵਰਤਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ।
ਭਾਜੀ, ਜਿਹੜਾ ਰਿਵਾਲਵਰ ਬਰਾਮਦ ਕੀਤਾ ਗਿਆ ਇਹਨਾਂ ਦੇ ਕੋਲੋਂ, ਉਹ ਲਾਇਸੈਂਸੀ ਸੀ ਜਾਂ ਨਜਾਇਜ਼ ਸੀ ਪਿਸਟਲ?
ਉਹ ਲਾਇਸੈਂਸੀ ਰਿਵਾਲਵਰ ਸੀਗਾ ਜੀ, ਲਾਇਸੈਂਸੀ ਰਿਵਾਲਵਰ ਸੀਗਾ ਇਹਦਾ।
ਕਿਹਦੇ ਨਾਮ ਤੇ ਲਾਇਸੈਂਸ?
ਉਹ ਬਚਨ ਸਿੰਘ ਅਮਰੀਕ ਸਿੰਘ ਦੇ ਨਾਂ 'ਤੇ ਉਹਦਾ ਲਾਇਸੈਂਸ ਸੀਗਾ ਜੀ।
ਤੇ ਪਹਿਲਾਂ ਵੀ ਕੋਈ ਇਹਨਾਂ ਦੇ ਲੁੱਟ ਖੋਹ ਦਾ ਮਾਮਲਾ ਦਰਜ ਹੈ?
ਉਹ ਅਸੀਂ ਸਾਰਾ ਅਜੇ ਇਨਵੈਸਟੀਗੇਟ ਕਰ ਰਹੇ ਹਾਂ ਜੀ, ਇਹਨਾਂ ਦਾ ਰਿਮਾਂਡ ਲੈ ਕੇ ਇਨਵੈਸਟੀਗੇਟ ਕਰ ਰਹੇ ਹਾਂ, ਜੇ ਕੋਈ ਹੋਰ ਆਏਗਾ। ਤੇ ਇਹਦਾ ਜਿਹੜਾ ਸੁਰਜੀਤ ਸਿੰਘ ਹੈਗਾ ਗੋਲਡੀ, ਇੱਥੇ ਪਹਿਲੇ ਵੀ ਪਰਚੇ ਕੇਸ ਰਜਿਸਟਰ ਨੇ ਤੇ ਇਹ ਜਿਹੜਾ ਵਾ ਫਸਟ ਟਾਈਮਰ ਹੈ ਬਚਨਪਾਲ ਜਿਹੜਾ।
ਜੀ। ਕੁਝ ਪਤਾ ਲੱਗਾ ਜੀ ਕਿਸ ਤਰ੍ਹਾਂ ਟਾਰਗੇਟ ਬਣਾਉਂਦੇ ਸੀ ਆਪਣਾ ਇਹ?
ਇਹ ਬਸ ਇੱਦਾਂ ਹੀ ਦੇਖ ਲੈਂਦੇ ਸੀਗੇ, ਜਿੱਦਾਂ ਕੋਈ ਡਿਲੀਵਰੀ ਬੋਏ ਜਾ ਰਿਹਾ, ਇਹਨਾਂ ਨੂੰ ਹੁੰਦਾ ਹੀ ਹੈ ਪਤਾ ਵੀ ਡਿਲੀਵਰੀ ਬੋਏ ਕੋਲ ਪੈਸੇ ਤਾਂ ਹੁੰਦੇ ਹੀ ਨੇ, ਜਿਹੜੇ ਕਲੈਕਸ਼ਨ ਹੁੰਦੀ ਹੈ ਉਹਦੀ, ਅਤੇ ਉਹੀ ਇਹਨਾਂ ਦੇ ਮਨ ਦੇ ਵਿੱਚ ਆਇਆ ਅਤੇ ਉਸੇ ਹਿਸਾਬ ਨਾਲ ਇਹਨਾਂ ਨੇ ਕੀਤਾ।
ਜੀ। ਤੇ
ਤੇ ਕਿੰਨੀ ਕੁ ਉਮਰ ਦੇ ਜੀ?
ਇਹ ਕਰੀਬ ਉਹੀ ਜੀ 30 ਕੁ ਸਾਲ ਦੇ ਨੇੜੇ ਤੇੜੇ ਇਹਨਾਂ ਦੀ ਏਜ ਹੈ ਦੋਨਾਂ ਦੀ ਜੀ।
ਇਸ ਕੰਮ ਨੂੰ ਦੋਨੋਂ ਹੀ ਅੰਜਾਮ ਦਿੰਦੇ ਜਾਂ ਕੋਈ ਗੈਂਗ ਇਹਨਾਂ ਦੇ ਨਾਲ ਕੰਮ ਕਰਦਾ ਸੀ?
ਨਹੀਂ, ਹਜੇ ਤੱਕ ਜਿਹੜਾ ਹੁਣ ਤੱਕ ਜਿਹੜਾ ਸਾਹਮਣੇ ਆਇਆ, ਹਜੇ ਇਹਨਾਂ ਦੋਨਾਂ ਦਾ ਹੀ ਆਇਆ ਵਾ। ਬਾਕੀ ਹੋਰ ਇਹਨੂੰ ਬਰੀਕੀ 'ਚ ਪੁੱਛਗਿੱਛ ਕਰਦੇ ਹਾਂ, ਹੋਰ ਜੇ ਕੋਈ ਚੀਜ਼ ਸਾਹਮਣੇ ਆਈ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਜਿਨ੍ਹਾਂ ਦੇ ਲਾਇਸੈਂਸੀ ਰਿਵੋਲਵਰ ਸੀ, ਉਹਨਾਂ 'ਤੇ ਕੋਈ ਐਕਸ਼ਨ ਲਿਆ ਜਾਏਗਾ?
ਹਾਂ ਬਿਲਕੁਲ ਜੀ, ਇਹਨਾਂ ਦਾ ਲਾਇਸੈਂਸੀ ਰਿਵਾਲਵਰ ਜਿਹੜਾ ਵਾ ਉਹ ਅਸੀਂ ਆਪਣਾ ਜਿਹੜਾ ਇਹਦੇ 'ਚ ਕੇਸ ਦੇ ਵਿੱਚ ਲੈ ਲਿਆ ਆਪਣੇ ਕਬਜ਼ੇ 'ਚ ਔਰ ਉਹਦਾ ਲਾਇਸੈਂਸ ਵਗੈਰਾ ਜਿਹੜਾ ਉਹ ਇਮੀਡੀਏਟਲੀ ਕੈਂਸਲੇਸ਼ਨ ਵਾਸਤੇ ਲਿਖਤਾ ਗਿਆ।
ਹੋਰ ਵੀ ਕੋਈ ਹਥਿਆਰ ਇਹਨਾਂ ਕੋਲ ਤੇਜ਼ ਧਾਰ ਜ਼ਬਤ ਕੀਤੇ ਗਏ ਜਾਂ ਫਿਰ
ਨਹੀਂ, ਹਜੇ ਇੰਨਾ ਹੀ ਕੀਤਾ ਜੀ। ਇਹਨਾਂ ਦੇ ਕੋਲ ਤਿੰਨ ਚੀਜ਼, ਜਿਹੜਾ ਮੋਟਰਸਾਈਕਲ ਜਿਹੜਾ ਵਰਤਿਆ ਸੀ ਉਹ, 32 ਬੋਰ ਦਾ ਰਿਵਾਲਵਰ ਤੇ ਜਿਹੜਾ ਬੈਗ ਜਿਹੜਾ ਇਹਨਾਂ ਨੇ ਲੈ ਗਏ ਸੀਗੇ ਬੈਗ ਖੋਹ ਕੇ, ਉਹ ਬੈਗ ਦੇ ਵਿੱਚ 6800 ਰੁਪਈਆ ਉਹ ਰਿਕਵਰ ਕੀਤਾ ਹੈ।
ਜੀ। ਠੀਕ।
ਕੰਮ ਕੀ ਕਰਦੇ ਨੇ ਵੈਸੇ ਪਹਿਲਾਂ?
ਕੰਮ ਵਿਹਲੇ ਹੀ ਹੈ ਜੀ ਇਹ ਤਾਂ।
ਹਾਂਜੀ।
ਕੰਮ ਇਹੋ ਹੀ ਕਰਦੇ ਆ ਜੀ, ਕੰਮ ਜਿਹੜੇ ਇੱਦਾਂ ਦੇ ਕਰਨ ਵਾਲੇ ਉਹਨਾਂ ਨੇ।